ਨਵਾਂਸ਼ਹਿਰ ਦੇ ਕਸਬਾ ਬਹਿਰਾਮ ਦੇ ਨਜ਼ਦੀਕ ਪਿੰਡ ਫਰਾਲਾ ਚ ਰਾਤ ਵੇਲੇ ਚੋਰ ਪੰਜਾਬ ਨੈਸ਼ਨਲ ਬੈਂਕ 'ਚ ਘੁਸ ਗਏ, ਪਰ ਉਹ ਬੈਂਕ 'ਚ ਪਿਆ ਕੈਸ਼ ਚੋਰੀ ਕਰਨ 'ਚ ਨਾਕਾਮ ਰਹੇ। ਚੋਰ ਬੈਂਕ ਦੇ ਪਿਛਲੇ ਹਿੱਸੇ ਦੀਆਂ ਕੰਡਿਆਲੀ ਤਾਰਾਂ ਨੂੰ ਕੱਟ ਕੇ ਦੀਵਾਰ ਨੂੰ ਸੇਧ ਲਗਾ ਕੇ ਅੰਦਰ ਦਾਖਲ ਹੋਏ ਸਨ। ਚੋਰਾਂ ਦੀ ਇਹ ਕਰਤੂਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਘਟਨਾ ਸਥਾਨ ਤੇ ਪੁਲਿਸ ਵੀ ਪਹੁੰਚ ਕੇ ਮਾਮਲੇ ਦੀ ਜਾਂਚ 'ਚ ਜੁਟੀ ਹੋਈ ਹੈ।
ਜਿਹੜਾ ਇਹ ਲੋਕਰ ਵਗੈਰਾ ਜਾਂ ਸੇਫ ਹਾਊਸ, ਸਟਰੋਂਗ ਰੂਮ ਨੂੰ ਤੋੜਿਆ। ਤੋੜਨ ਤੋਂ ਬਾਅਦ ਉਹਨਾਂ ਨੇ ਕਾਫੀ ਟਰਾਈ ਕੀਤੀ ਅੰਦਰ ਵੀ ਸੇਫ ਚੋਂ ਪੈਸੇ ਨਿਕਲ ਜਾਣ, ਸਟਰੋਂਗ ਰੂਮ ਵਿੱਚੋਂ। ਉਹ ਦੋ ਵਿਅਕਤੀਆਂ ਨੇ ਕਰੀਬ ਡੇਢ ਘੰਟਾ ਅੰਦਰ ਰਹੇ ਨੇ, ਪਰ ਸੇਫ ਹਾਊਸ ਜਿਹੜੀ ਸੇਫ ਉਹਨਾਂ ਦੀ ਸਟਰੋਂਗ ਰੂਮ ਨਹੀਂ ਟੁੱਟਿਆ ਉਹਨਾਂ ਨੇ। ਤੇ ਇਹਦੇ ਮੁਤਾਬਕ ਅਸੀਂ ਫਿਰ ਬਿਆਨ ਜਿਹੜਾ ਇੱਥੇ ਦਾ ਮੈਨੇਜਰ ਹੈ ਉਹਦਾ ਬਿਆਨ ਲਿਖਿਆ ਗਿਆ। ਬਿਆਨ ਲਿਖ ਕੇ ਅਸੀਂ ਪਰਚਾ ਦਰਜ ਕਰਨ ਜਾ ਰਹੇ ਹਾਂ।
ਬੈਂਕ 'ਚ ਚੋਰੀ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕੋਈ ਨਵੀਆਂ ਨਹੀਂ ਨੇ। ਇਸ ਤੋਂ ਪਹਿਲਾਂ ਵੀ ਜਿੱਥੇ ਸਿਕਿਉਰਿਟੀ ਗਾਰਡ ਮੌਜੂਦ ਨਹੀਂ, ਉਹਨਾਂ ਬੈਂਕਾਂ ਤੇ ਏਟੀਐਮ ਨੂੰ ਚੋਰ ਆਪਣਾ ਨਿਸ਼ਾਨਾ ਬਣਾ ਚੁੱਕੇ ਨੇ। ਲੋੜ ਹੈ ਇੱਥੇ ਬੈਂਕ ਮੈਨੇਜਰਾਂ ਨੂੰ ਆਪਣੀ ਬੈਂਕ ਗਾਰਡ ਤਾਇਨਾਤ ਕਰਨ ਦੀ, ਤਾਂ ਜੋ ਅਜਿਹੀਆਂ ਵਾਰਦਾਤਾਂ ਤੋਂ ਬਚਿਆ ਜਾ ਸਕੇ। ਨਵਾਂਸ਼ਹਿਰ ਤੋਂ ਜੋਬਨਪ੍ਰੀਤ ਬੰਗਲ, Jagbani ਟੀਵੀ।